ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਆਪਾਂ ਵਸਾ ਰਹੇ ਸੀ ਜੀ ਬਿਸਤਰਾ। ਇੱਕ ਕਮਰੇ ਦੇ ਵਿੱਚ ਆਪਣੇ ਦੋ ਮੰਜੇ ਡਾਹ ਕੇ ਵਸਾਏ ਹੁੰਦੇ ਨੇ। ਇਹ ਰਾਤ ਆਪਾਂ ਮੰਜਾ ਚੱਕ ਲਿਆ ਸੀ ਇੱਕ, ਲੋੜ ਪੈ ਗਈ ਸੀ, ਤੇ ਹੁਣ ਸਵੇਰੇ ਆਪਾਂ ਫਿਰ ਇਹਨੂੰ ਵਸਾ ਦੇਵਾਂਗੇ। ਚਾਦਰਾਂ ਝਾੜ ਕੇ ਵਸਾ ਕੇ ਸੈੱਟ ਕਰ ਦੇਵਾਂਗੇ ਜੀ ਆਪਾਂ। ਥੋੜ੍ਹੀ ਜਿਹੀ ਵੀਡੀਓ ਬਣਾਈ ਹੈ ਜੀ ਇਹ ਸਵੇਰੇ ਸਵੇਰੇ। ਫਿਰ ਆਪਾਂ ਜਾਣਾ ਸੀਗਾ ਜੀ ਟਾਹਲੀ ਸਾਹਿਬ ਨੂੰ, ਅੱਜ ਪੂਰਨਮਾਸੀ ਸੀ, ਦੁੱਧ ਪਾਉਣ ਜਾਣਾ ਸੀਗਾ ਆਪਾਂ, ਤਾਂ ਕਰਕੇ ਜਲਦੀ ਜਲਦੀ ਕੰਮ ਕਰਕੇ ਫਿਰ ਆਪਾਂ ਚਲੇ ਗਏ ਸੀਗੇ ਜੀ। ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ। ਇੱਧਰ ਪਏ ਸੀਗੇ ਜੀ ਥੋੜ੍ਹੇ ਜਿਹੇ ਕੱਪੜੇ, ਇਹਨਾਂ ਦੀ ਤਹਿ ਲਾ ਦਾਂਗੇ ਆਪਾਂ। ਤਹਿ ਲਾ ਕੇ ਸਾਈਡ ਤੇ ਕਰ ਦਾਂਗੇ, ਫਿਰ ਝਾੜੂ ਲਾ ਕੇ ਬਾਅਦ 'ਚ ਇਹਨਾਂ ਨੂੰ ਸਾਂਭ ਦਾਂਗੇ ਜੀ ਆਪਾਂ। ਜਦੋਂ ਜਾਣਾ ਹੁੰਦਾ ਜੀ ਕਿਤੇ, ਫਿਰ ਜਲਦੀ ਜਲਦੀ ਕੰਮ ਕਰਨੇ ਪੈਂਦੇ ਨੇ ਸਾਰੇ। ਐਂ ਸੀਗਾ ਵੀ ਇਹਨਾਂ ਦੀ ਤਹਿ ਲਾ ਦਈਏ, ਸਾਂਭੇ ਜਾਣਗੇ ਤੇ ਫਿਰ ਧੋਣੇ ਹੋਣਗੇ ਸ਼ਾਮ ਨੂੰ ਹੋਰ। ਕੱਪੜੇ ਸਾਂਭਣੇ ਸਭ ਤੋਂ ਔਖਾ ਕੰਮ ਆ ਜੀ, ਸਾਰਿਆਂ ਤੋਂ ਵੱਧ ਖਿਲਾਰਾ ਕੱਪੜਿਆਂ ਦਾ ਹੀ ਪੈਂਦਾ। ਇੱਕ ਗਰਮੀ ਕਰਕੇ ਹੋ ਜ਼ਿਆਦਾ ਜਾਂਦੇ ਨੇ ਜੀ, ਦੋ ਦੋ ਤਿੰਨ ਤਿੰਨ ਸੂਟ ਹੋ ਜਾਂਦੇ ਨੇ ਸਾਰਿਆਂ ਦੇ। ਮਸ਼ੀਨ 'ਚ ਘੁੰਮਣ ਨਾਲ ਕੱਪੜੇ ਜੇਬਾਂ ਜੂਬਾਂ ਜਿਹੀਆਂ ਬਾਹਰ ਨਿਕਲ ਆਉਂਦੀਆਂ ਨੇ ਜੀ ਉਹਨਾਂ ਦੀਆਂ, ਜਦੋਂ ਮਸ਼ੀਨ ਗੇੜਾ ਦਿੰਦੀ ਹੈ। ਫਟਾਫਟ ਤਹਿ ਲਾ ਦਾਂਗੇ ਆਪਾਂ, ਫਿਰ ਝਾੜੂ ਲਾ ਦਾਂਗੇ ਜਲਦੀ ਜਲਦੀ। ਉੱਧਰ ਪਰਲੀ ਸਾਈਡ ਤੇ ਵੀ ਉਹ ਕੱਪੜੇ ਤਹਿ ਲਾਏ ਪਏ ਨੇ ਜੀ, ਉਹ ਕੱਲ੍ਹ ਸ਼ਾਮ ਨੂੰ ਲਾਏ ਸੀ ਤੇ ਇਹ ਉਦੋਂ ਗਿੱਲੇ ਸੀਗੇ, ਫਿਰ ਰਾਤ ਆਪਾਂ ਹੀ ਰੱਖਤੇ ਸੀ ਲਾਹ ਕੇ। ਹੁਣ ਸਵੇਰੇ ਇਹਨਾਂ ਦੀ ਤਹਿ ਲਾ ਦਾਂਗੇ। ਸਾਰਿਆਂ ਦੀ ਤਹਿ ਹੀ ਲਗਾ ਦਿੱਤੀ ਸੀ ਜੀ ਆਪਾਂ, ਪ੍ਰੈਸ ਕਰਨ ਵਾਲਾ ਕੋਈ ਅਲੱਗ ਨਹੀਂ ਕਰਿਆ ਸੀ। ਫਿਰ ਜਿਹਦੇ ਕਰਨੀ ਹੋਊ ਆਪਾਂ ਕੱਢ ਲਵਾਂਗੇ। ਜਾਣ ਕਰਕੇ ਅੱਜ ਆਪਾਂ ਸਾਰੀ ਤਹਿ ਕਰਕੇ ਧਰ ਦਾਂਗੇ।
ਕੱਪੜੇ ਤੈਅ ਕਰ ਲਏ ਨੇ ਜੀ ਆਪਾਂ ਸਾਰੇ। ਹੁਣ ਆਪਾਂ ਪਹਿਲਾਂ ਝਾੜੂ ਲਗਾ ਦਾਂਗੇ, ਇਹਨਾਂ ਨੂੰ ਫੇਰ ਸਾਂਭ ਲਾਂਗੇ ਆਪਾਂ। ਪੋਚਾ ਅੱਜ ਨਹੀਂ ਲਗਾਇਆ ਸੀਗਾ ਜੀ, ਝਾੜੂ ਲਗਾ ਕੇ ਜਲਦੀ ਜਲਦੀ ਆਪਾਂ ਚਲੇ ਗਏ ਸੀ। ਫੇਰ ਵੀ ਕੰਮ ਕਰਦੇ ਲੇਟ ਹੀ ਹੋ ਜਾਂਦਾ ਜੀ ਘਰੇ ਇਕੱਲੇ ਜਾਣੇ ਨੂੰ। ਇੱਕ ਜਾਣਾ ਦੂਰ ਪੈ ਜਾਂਦਾ ਜੀ ਟਾਹਲੀ ਸਾਹਿਬ ਆਪਾਂ ਨੂੰ, ਰਸਤੇ 'ਚ ਬਹੁਤ ਟਾਈਮ ਲੱਗ ਜਾਂਦਾ। ਦੂਰ ਕਰਕੇ ਜੀ ਟਾਈਮ ਲੱਗ ਜਾਂਦਾ ਹੈ, ਤਾਂ ਕਰਕੇ ਆਪਾਂ ਨਾ ਕੱਪੜੇ ਧੋਤੇ ਨੇ ਸਵੇਰੇ ਤੇ ਨਾ ਹੀ ਪੋਚੇ ਲਾਏ ਨੇ। ਫਟਾਫਟ ਆਪਾਂ ਜਲਦੀ ਜਲਦੀ ਮੋਟੇ ਜਿਹੇ ਕੰਮ ਕਰਕੇ ਚਲੇ ਗਏ ਸੀ। ਉੱਥੇ ਭੀੜ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ, ਫਿਰ ਗਰਮੀ 'ਚ ਖੜ੍ਹਨਾ ਔਖਾ ਹੋ ਜਾਂਦਾ ਹੈ। ਮੱਥਾ ਟੇਕ ਕੇ ਆਪਾਂ ਵਾਪਸ ਹੋ ਜਾਂਦੇ ਹਾਂ ਜੀ, ਬਾਜ਼ਾਰ ਵਗੈਰਾ 'ਚ ਆਪਾਂ ਨਹੀਂ ਜਾਂਦੇ।
ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨਾ ਜੀ, ਪਿਆਰੇ ਪਿਆਰੇ। ਤੁਹਾਡੇ ਕਮੈਂਟ ਪੜ੍ਹ ਕੇ ਵਧੀਆ ਵਧੀਆ ਆਪਾਂ ਨੂੰ ਹੌਸਲਾ ਮਿਲਦਾ ਵੀ ਹੋਰ ਨਵੀਂ ਵੀਡੀਓ ਲੈ ਕੇ ਆਈਏ। ਕੋਸ਼ਿਸ਼ ਕਰਦੇ ਰਹਾਂਗੇ ਜੀ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਈਏ ਅੱਗੇ ਤੋਂ। ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਇਸੇ ਤਰ੍ਹਾਂ ਬਣਾਈ ਰੱਖਿਓ। ਝਾੜੂ ਲਾਉਣ ਤੋਂ ਬਾਅਦ ਆਪਾਂ ਫਿਰ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਵੀ ਟਾਹਲੀ ਸਾਹਿਬ। ਤੁਸੀਂ ਵੀ ਦਰਸ਼ਨ ਕਰਿਓ ਜੀ ਗੁਰਦੁਆਰਾ ਸਾਹਿਬ ਦੇ। ਦੁੱਧ ਪਾ ਕੇ ਆਏ ਸੀ ਜੀ ਆਪਾਂ ਉੱਥੇ, ਮੱਝ ਸੂਈ ਸੀ ਆਪਣੀ। ਇਹ ਚੱਲ ਪਏ ਸੀ ਜੀ ਆਪਾਂ, ਰਸਤੇ 'ਚ ਬਣਾਈ ਸੀ ਥੋੜ੍ਹੀ ਜਿਹੀ ਵੀਡੀਓ, ਜ਼ਿਆਦਾ ਤਾਂ ਨਹੀਂ ਬਣਾਈ ਆਪਾਂ, ਇੱਕ ਦੋ ਕਲਿੱਪਾਂ ਹੀ ਲਈਆਂ ਸੀ। ਇਹ ਆਪਾਂ ਆਪਣੇ ਪਿੰਡ ਤੋਂ ਚੱਲ ਪਏ ਜੀ, ਰੋਡ ਚੜ੍ਹ ਗਏ ਆ ਵੱਡਾ। ਇਹ ਆਪਾਂ ਆ ਗਏ ਜੀ ਮਰੇਲਕੋਟਲੇ। ਮਰੇਲਕੋਟਲੇ ਵਿੱਚ ਦੀ ਜਾਂਦੇ ਹੁੰਦੇ ਹਾਂ ਜੀ ਅਸੀਂ, ਸਾਨੂੰ ਇੱਧਰ ਦੀ ਇਹ ਰਸਤਾ। ਥੋੜ੍ਹੇ ਥੋੜ੍ਹੇ ਕਿਤੋਂ ਕਿਤੋਂ ਕਲਿੱਪ ਲਈ ਸੀਗੀ ਜੀ ਆਪਾਂ, ਜ਼ਿਆਦਾ ਨਹੀਂ ਬਣਾਈ ਵੀਡੀਓ। ਇਹ ਆਪਾਂ tahliaana Sahib ਪਹੁੰਚ ਗਏ ਜੀ। ਗੱਡੀ ਪਾਰਕਿੰਗ 'ਚ ਲਾ ਕੇ ਫਿਰ ਆਪਾਂ ਚੱਲਦੇ ਹਾਂ ਜੀ ਅੰਦਰ। ਤੁਸੀਂ ਵੀ ਕਰੋ ਜੀ ਦਰਸ਼ਨ ਸਾਰੇ। ਇਹ ਵੀਡੀਓ ਕਲਿੱਪ ਆਪਾਂ ਤੋਂ ਬਾਅਦ ਚ ਲੱਗ ਗਈ ਜੀ, ਪਹਿਲਾਂ ਬਣਾਈ ਸੀ, ਨਹਿਰ ਰਾਹ 'ਚ ਆਉਂਦੀ ਸੀ।
ਇੱਥੇ ਆਪਾਂ ਆ ਗਏ ਸੀਗੇ ਜੀ ਮੱਥਾ ਟੇਕ ਕੇ ਵਾਪਸ। ਜ਼ਿਆਦਾ ਵੀਡੀਓ ਨਹੀਂ ਬਣਾਈ, ਇਕੱਠ ਬਹੁਤ ਜ਼ਿਆਦਾ ਸੀ, ਥੋੜ੍ਹੀ ਥੋੜ੍ਹੀ ਬਣਾਈ ਸੀ ਆਪਾਂ। ਇੱਥੋਂ ਵਾਪਸੀ ਕਰਾਂਗੇ ਜੀ ਹੁਣ ਆਪਾਂ। ਸਾਰੇ ਕਿਤੇ ਆਪਾਂ ਮੱਥਾ ਟੇਕ ਲਿਆ ਸੀ। ਇਕੱਠ ਜ਼ਿਆਦਾ ਸੀਗਾ ਜੀ, ਤਾਂ ਕਰਕੇ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਈ ਤੇ ਆਰਾਮ ਨਾਲ ਮੱਥਾ ਟੇਕਿਆ।